ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ।
ਕਿਹੜੇ ਪਿੰਡ ਤੋਂ ਆਏ ਬਾਈ ਹੁਣੀ?
ਆਪਣਾ ਪਿੰਡ ਡੱਲਾ ਜੀ।
ਠੀਕ ਹੈ ਜੀ। ਨਾਂ ਆਪਣਾ ਕੀ ਹੈ ਜੀ?
ਹਾਂ, ਮੇਰਾ ਨਾਮ ਜਸਵਿੰਦਰ ਹੈ ਜੀ।
ਜਸਵਿੰਦਰ ਹੈ ਜੀ।
ਹਾਂਜੀ
ਤੇ ਆਪਣਾ ਘੋੜਾ ਇਹ ਜਿਹੜਾ ਲੈ ਕੇ ਆਏ ਆ, ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਪੁੱਛੂ ਵੀ ਇਹਦਾ ਰੰਗ ਕਿਹੜਾ?
ਹਾਂਜੀ। ਇਹ ਜੀ ਆਪਣਾ ਤੇਲੇ ਕਮੈਤ ਹੈ ਜੀ। ਹਾਂਜੀ ਹਾਂਜੀ, ਕਮੈਤ।
ਕਮੈਤ ਕਹਿ ਦਿੰਦੇ ਆ। ਸਹੀ ਹੈ ਜੀ। ਜਦੋਂ ਆਪਾਂ ਜੰਗਾਂ ਯੁੱਧਾਂ ਦਾ ਇਤਿਹਾਸ ਗੁਰੂ ਸਾਹਿਬਾਂ ਦਾ ਪੜ੍ਹਦੇ ਆ, ਉਹਦੇ ਵਿੱਚ ਵੀ ਕਾਫੀ ਜ਼ਿਕਰ ਆਉਂਦਾ ਨਾ ਇਸ ਰੰਗ ਦਾ।
ਹਾਂਜੀ, ਇਹ ਕਮੈਤ ਰੰਗ ਕਾਫੀ ਆਉਂਦਾ ਜੀ, ਕਿਉਂ ਇਹ ਥੋੜੇ ਹਾਰਡ ਰੰਗ ਹੁੰਦੇ ਆ, ਸੌਫਟ ਜਿਹੇ ਨਹੀਂ ਹੁੰਦੇ।
ਹਾਂਜੀ ਹਾਂਜੀ, ਹਾਰਡ। ਹਾਂਜੀ ਬਿਲਕੁਲ ਜੀ। ਬਹੁਤ ਘੱਟ ਹੀ ਮੰਡੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਬਹੁਤ ਘੱਟ ਘੋੜੇ ਇਸ ਰੰਗ ਇਸ ਰੰਗ 'ਚ ਤਾਂ ਸ਼ਾਇਦ ਪਹਿਲਾਂ ਹੀ ਦੇਖਿਆ ਵਾ।
ਹਾਂ, ਬਹੁਤ ਬਹੁਤ। ਹਾਂਜੀ, ਰੇਅਰ ਹੀ ਰੰਗ ਆ ਇਹ, ਬਹੁਤ ਜ਼ਿਆਦਾ ਬਲੈਕ ਹੁੰਦੇ ਆ, ਵਾਈਟ ਹੁੰਦੇ ਆ।
ਹਾਂ, ਬਹੁਤ ਹੀ ਘੱਟ ਆ। ਹਾਂਜੀ। ਤੇ ਕੱਦ ਇਹਦਾ ਕਿੰਨਾ ਜੀ?
ਇਹਦਾ ਕੱਦ ਹੈਗਾ ਜੀ ਹੁਣ ਚੌਂਹਠ ਚੌਂਹਠ ਇੰਚ ਹੈਗਾ ਜੀ।
ਚੌਂਹਠ ਇੰਚ।
ਹਾਂਜੀ, ਚੌਂਹਠ ਹੈਗਾ।
ਤੇ ਮਾਂ ਪਿਓ ਵੱਲੋਂ ਘੋੜਾ ਕਿਹਦਾ ਵਾ?
ਇਹ ਇਹਦਾ ਪਿਓ ਪ੍ਰਤਾਪ ਸੀਗਾ ਜੀ।
ਪ੍ਰਤਾਪ ਦਾ।
ਹਾਂਜੀ, ਉਹ ਸੀਗਾ ਪ੍ਰ- ਪ੍ਰਤਾਪ ਸੀਗਾ ਉਹਦਾ ਪ੍ਰਭਾਤ ਦਾ ਜੀ।
ਸਹੀ ਹੈ ਜੀ, ਸਹੀ ਹੈ ਜੀ।
ਪ੍ਰਤਾਪ ਸੀਗਾ ਬਿੰਜਲ ਪਿੰਡ ਜੀ, ਹੁਣ ਤਾਂ ਸਵਰਗਵਾਸ ਹੋ ਗਏ ਜੀ।
ਅੱਛਾ ਅੱਛਾ, ਹੁਣ ਹੈ ਨਹੀਂਗਾ।
ਹਾਂਜੀ ਹਾਂਜੀ, ਹੁਣ ਹੈ ਨਹੀਂ, ਪੂਰੇ ਹੋ ਗਏ ਜੀ।
ਸਹੀ ਹੈ ਜੀ। ਤੇ ਆਪਣੇ ਕੋਲੇ ਹੀ ਇਹ ਜਨਮਿਆ ਸੀਗਾ?
ਹਾਂਜੀ ਹਾਂਜੀ, ਆਪਣੇ ਘਰੇ ਜਾਂਦੇ।
ਘਰ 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 ਦਾ ਹੀ ਵਛੇਰਾ।
ਹਾਂਜੀ।
ਸਹੀ ਹੈ ਜੀ, ਸਹੀ ਆ। ਤੇ ਉਮਰ ਇਹਦੀ ਕਿੰਨੀ ਹੋ ਗਈ ਬਾਈ ਜੀ?
ਉਮਰ ਇਸ ਟਾਈਮ ਤਿੰਨ ਸਾਲ ਦਾ ਹੋ ਗਿਆ।
ਤਿੰਨ ਸਾਲ ਦਾ ਹੋ ਗਿਆ।
ਹਾਂਜੀ, ਤਿੰਨ ਸਾਲ ਦਾ ਹੋ ਗਿਆ।
ਸਹੀ ਹੈ ਜੀ, ਸਹੀ ਆ। ਤੇ ਆਪਾਂ ਇਹਦੀ ਫੀਸ ਕੀ ਰੱਖੀ ਹੋਈ ਆ?
ਫੀਸ ਇਹਦੀ ਇੱਕੀ ਹਜ਼ਾਰ ਜੀ।
ਇੱਕੀ ਹਜ਼ਾਰ ਰੁਪਈਆ।
ਹਾਂਜੀ, ਦੋ ਦੰਦ ਤੋਂ ਉੱਪਰ ਹੋਇਆ, ਦੋ ਦੰਦ।
ਸਹੀ ਹੈ ਜੀ, ਸਹੀ ਹੈ ਜੀ। ਦੋ ਦੰਦ ਤੋਂ ਉੱਪਰ ਆ।
ਹਾਂਜੀ
ਸਹੀ ਹੈ ਜੀ। ਜਵਾਕ ਬੱਚੇ ਵੀ ਬੈਠ ਜਾਂਦੇ ਇਹਦੇ ਤੇ।
ਹਾਂਜੀ ਹਾਂਜੀ, ਕੋਈ ਇਸ ਤਰ੍ਹਾਂ ਨਹੀਂ, ਸਵਾਰੀ ਇਹਦੀ ਕਰੀ ਦੀ ਆਪਾਂ ਜੀ, ਸਵਾਰੀ ਨੂੰ ਵਧੀਆ ਜੀ।
ਸਹੀ ਹੈ ਜੀ। ਵੀ ਸਹੀ ਹੈ ਜੀ।
ਹਾਂ, ਆਪ ਕਰਦੇ ਹਾਂ।
ਸਵਾਰੀ ਆਪ ਵੀ ਕਰਦੇ ਆ ਤੇ ਬੱਚੇ ਵੀ ਚੜ ਜਾਂਦੇ ਆ, ਤੇ ਉਵੇਂ ਕੋਈ ਖਰਾਬ ਕਰਨ ਵਾਲਾ ਨਹੀਂ ਹੈ ਵੀ ਜਿਵੇਂ ਕਈ ਪੈਂਦੇ ਵੀ ਆ, ਘੋੜੇ ਵੱਢਣ ਪੈ ਜਾਂਦੇ ਆ, ਉਹ ਜੀ ਗੱਲਬਾਤ ਨਹੀਂ ਹੈਗੀ ਕੋਈ, ਹਨਾ ਜੀ।
ਹਾਂਜੀ ਹਾਂਜੀ। ਨਹੀਂ, ਇਹੋ ਜਿਹੇ ਨਹੀਂ, ਨਹੀਂ ਨਹੀਂ, ਉਹ ਜਿਹਾ ਕੋਈ ਨਾ, ਸਾਊ ਆ ਪੂਰਾ ਜੀ।
ਤੇ ਇਹਦਾ ਰੰਗ ਜਿਹੜਾ ਹੈਗਾ ਵਾ ਕਮੈਤ, ਤੇ ਇਹਦਾ ਰਿਜ਼ਲਟ ਜਿਵੇਂ ਆਪਣੇ ਕੋਲ ਵੀ ਕੋਈ ਹੈ ਜਾਂ?
ਕਮੈਤ, ਹਾਂਜੀ। ਨਹੀਂ, ਆਪਣੇ ਕੋਲ ਘੋੜੀ ਕੋਈ ਨਹੀਂ ਜੀ, ਯਾਨੀ ਇਹਦੀ ਬਰੀਡਿੰਗ ਹੋਈ ਆ ਬਸ ਆਹ ਦੋ ਚਾਰ ਦਿਨਾਂ ਚ ਦੋ ਪ੍ਰੈਗਨੈਂਟ ਆ ਘੋੜੀਆਂ, ਉਹ ਡਿਲੀਵਰੀ ਹੋਣ ਵਾਲੀਆਂ ਜੀ, ਸੂਣ ਵਾਲੀਆਂ ਜੀ।
ਅੱਛਾ ਜੀ, ਸਹੀ ਹੈ ਜੀ। ਵੀ ਸੂਣ ਵਾਲੀਆਂ। ਸਹੀ ਹੈ ਜੀ, ਸੂਣ ਵਾਲੀਆਂ ਹੀ ਆ। ਸਹੀ ਹੈ ਜੀ। ਤੇ ਰਿਜ਼ਲਟ ਜੇ ਮੰਨ ਲਓ ਆਪਣੇ ਕੋਲ ਥੋੜੇ ਟਾਈਮ ਦੇ ਵਿੱਚ ਆ ਰਿਹਾ ਇਹਦਾ।
ਹਾਂਜੀ ਹਾਂਜੀ, ਬਸ ਹਫ਼ਤੇ ਦੇ ਵਿੱਚ ਵਿੱਚ ਦੋ ਕੁੜੀਆਂ ਦਾ ਆ ਜਾਣਾ ਰਿਜ਼ਲਟ।
ਸਹੀ ਹੈ ਜੀ, ਸਹੀ ਆ। ਤੇ ਕਦੋਂ ਤੋਂ ਇਹਦੀ ਮੀਟਿੰਗ ਕਰਾਉਣੀ ਕਦੋਂ ਤੋਂ ਸ਼ੁਰੂ ਕੀਤੀ ਸੀ ਆਪਾਂ?
ਇਹ ਪਿਛਲੇ ਨੌ ਦਸ ਕੁ ਮਹੀਨੇ ਤੋਂ ਬਸ।
ਨੌ ਦਸ ਮਹੀਨਿਆਂ ਤੋਂ ਹੀ ਆ।
ਹਾਂਜੀ, ਜਿਹੜੀ ਪਿਛਲੀ ਮੰਡੀ ਹੋਈ ਸੀ ਉਸ ਤੋਂ ਬਾਅਦ ਚ ਸ਼ੁਰੂ ਕਰ ਲਏ।
ਸਹੀ ਹੈ ਜੀ। ਅੱਛਾ, ਹੁਣ ਹੀ ਸਟਾਰਟ ਕੀਤੀ ਆ, ਮੰਨ ਲਓ ਨੌ ਦਸ ਮਹੀਨੇ ਆ ਜਗਰਾਉਂ ਵਾਲੀ ਮੰਡੀ ਤੋਂ ਬਾਅਦ ਜਿਹੜੀ ਪਹਿਲਾਂ ਲੰਘ ਕੇ ਗਈ ਆ।
ਹਾਂਜੀ, ਫਰਵਰੀ। ਹਾਂਜੀ, ਜਿਹੜੀ ਅਗਸਤ ਮੰਡੀ ਤਾਂ ਇੱਥੇ ਲੱਗੀ ਨਹੀਂ, ਫਰਵਰੀ ਵਾਲੀ ਲੱਗੀ ਸੀ, ਉਹ ਫਰਵਰੀ ਮੰਡੀ ਲਾ ਕੇ ਉਸ ਤੋਂ ਬਾਅਦ ਚ ਦੀ, ਹਾਂ, ਉਹ ਤੋਂ ਬਾਅਦ ਖੋਲਣ ਛੱਡ ਤੇ ਛੱਡਣਾ ਹੀ ਕਰਤਾ ਜੀ ਘੋੜੀਆਂ ਦੀ।
ਹਾਂਜੀ, ਫਰਵਰੀ। ਅੱਛਾ, ਉਹ ਤੋਂ ਬਾਅਦ ਮੀਟਿੰਗ ਸ਼ੁਰੂ ਕੀਤੀ ਸੀਗੀ। ਸਹੀ ਹੈ, ਸਹੀ ਹੈ ਜੀ।
ਜੰਗਵੀਰ ਘੋੜੇ ਦੀ ਇੰਨੇ ਦਿਨ ਆਪਾਂ ਵੀਡੀਓ ਤਾਂ ਨਹੀਂ ਸੀ ਪਾਈ ਕਿਉਂਕਿ ਆਪਣੇ ਕੋਲੇ ਕੋਈ ਰਿਜ਼ਲਟ ਨਹੀਂ ਸੀ ਆਇਆ। ਹੁਣ ਰਿਜ਼ਲਟ ਗਏ ਨੇ ਆ ਤੇ ਵੀਡੀਓ ਵੀ ਆਪਾਂ ਦਿੱਤੀ ਆ ਪਾ। ਲਓ ਵੀ ਕਰੋ ਚੈੱਕ ਰਿਜ਼ਲਟ ਕਿਵੇਂ ਆਏ ਆ। ਆਹ ਵਛੇਰੀ ਦੇ ਮੱਥੇ ਪਟਾ ਆਇਆ, ਸਿਰਫ ਛੇ ਦਿਨ ਦੀ ਵਛੇਰੀ ਆ ਤੇ ਇਹਦਾ ਵੇਖੋ ਰੰਗ ਰੂਪ ਬਣਤਰ। ਤੇ ਆਹ ਦੂਜੀ ਵਛੇਰੀ ਆ, ਇਹਦੀ ਵੀਡੀਓ ਬਣਾਉਣ ਵੇਲੇ ਸਿਰਫ ਤਿੰਨ ਦਿਨ ਦੀ ਸੀ ਇਹ, ਤੇ ਇਹਦੇ ਮੱਥੇ ਫੁੱਲ ਆਇਆ। ਇਹਦੀਆਂ ਲੱਤਾਂ ਦੇਖੋ ਕਿੰਨੀਆਂ ਲੰਬੀਆਂ, ਸਰੀਰ ਦੀ ਬਣਤਰ, ਰੰਗ ਰੂਪ, ਚਿਹਰਾ ਮੋਹਰਾ, ਕਰੋ ਸਾਰਾ ਕੁਝ ਚੈੱਕ।
ਤੇ ਬਾਈ ਜੀ ਹੁਣਾਂ ਨੇ ਤੁਹਾਨੂੰ ਤਕਰੀਬਨ ਜਾਣਕਾਰੀ ਘੋੜੇ ਬਾਰੇ ਦੇ ਹੀ ਦਿੱਤੀ ਆ, ਤੇ ਇੱਕ ਨੰਬਰ ਆਪਣਾ ਜ਼ਰੂਰ ਬੋਲ ਦਿਓ ਜੀ, ਫੋਨ ਨੰਬਰ।
ਹਾਂਜੀ, ਨੰਬਰ ਹੈਗਾ ਪਚਾਸੀ ਦੋ ਛਿਆਸੀ ਤਿਰਾਸੀ ਇੱਕ ਬਵੰਜਾ ਜੀ।
ਹਾਂਜੀ, ਸਹੀ ਹੈ ਜੀ।
ਹਾਂਜੀ,
ਬਾਈ ਹੁਣਾਂ ਦਾ ਨੰਬਰ ਵੀ ਤੁਸੀਂ ਸੁਣ ਲਿਆ ਵਾ ਤੇ ਅਸੀਂ ਡਿਸਪਲੇ ਵੀ ਨੰਬਰ ਕਰ ਦਿੱਤਾ ਵਾ। ਜਿਸ ਕਿਸੇ ਨੂੰ ਵੀ ਇਸ ਘੋੜੇ ਪ੍ਰਤੀ ਕੋਈ ਜਾਣਕਾਰੀ ਜਾਂ ਕੋਈ ਆਪਾਂ ਘੋੜੇ ਹਾਂ ਸਟੱਡ ਸਰਵਿਸ ਵਾਸਤੇ ਆਪਾਂ ਨੂੰ ਲੋੜ ਹੋਵੇ ਤਾਂ ਬਾਈ ਜੀ ਹੁਣਾਂ ਦਾ ਨੰਬਰ ਤੁਹਾਨੂੰ ਦੇਤਾ ਵੀਰੇ ਹੁਣਾਂ ਦਾ, ਤੁਸੀਂ ਇਹਨਾਂ ਨਾਲ ਕਾਲ ਕਰਕੇ ਤੇ ਇਹਨਾਂ ਨਾਲ ਡਿਸਕਸ਼ਨ ਕਰ ਸਕਦੇ ਆ।
ਸਟੱਡ ਸਰਵਿਸ ਲਈ ਚਾਹੀਦਾ।
ਜਿੱਦਾਂ ਦੀ ਵੀ ਕੋਈ ਜਾਣਕਾਰੀ ਲੈਣੀ ਹੋਵੇ ਜਾਣਕਾਰੀ ਲੈ ਸਕਦੇ ਆ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਹਾਡਾ ਵੀ ਬਹੁਤ ਧੰਨਵਾਦ।
Okay, thank you.
ਤੇ ਵੀਡੀਓ ਵੇਖਣ ਵਾਲੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ।